ਹੱਥ ਨਾਲੇ।
Very good.
ਛੇ
ਪੂਰਾ ਲੱਗਦਾ ਹੋਇਆ।
ਖਿੱਚੀ ਜਾਂਦੇ ਆ ਵੀ ਬਿੱਲੇ ਹੋਰੀਂ, ਕਿਆ ਬਾਤ ਹੈ।
ਮੈਨੂੰ ਲੱਗਦਾ ਹੈ
ਇਹ ਲੈ ਗਏ ਵੀ ਰੋਡ ਆ ਉਹਨਾਂ ਨੂੰ, ਰੋਡ ਖਿੱਚੀ ਜਾਂਦੇ ਆ।
ਆਪਾਂ ਨੂੰ ਛੁੱਟੀ ਗਿਆ ਚਲੋ।
ਸਾਡੇ ਵੀਰ ਉਧਰ ਮਿਸਤਰੀ ਭੈਣ ਸਿੰਘ ਜੀ ਹੋਰੀਂ, ਹਾਂ, ਆਨੰਦ ਮਾਣਦੇ ਚੁਬਾਰੇ ਤੇ ਖੜੇ, ਕਿਆ ਬਾਤ। ਸਾਰਿਆਂ ਦਾ ਜ਼ੋਰ ਲੱਗਿਆ। ਹੱਥ ਹੱਥ ਹੱਥ, ਇਹ ਨੇੜੇ ਹੀ ਆ ਕੰਮ। ਹੱਥ ਨਾਲੇ ਅੰਡਰ ਉੱਨੀ ਜਿੱਤ ਚੁੱਕੇ ਆ ਜੀ।
ਸਾਜਦ।
ਬਹੁਤ ਸੋਹਣਾ ਇਹ ਟੂਰਨਾਮੈਂਟ ਹੋਇਆ, ਨਿਰਪੱਖ ਫੈਸਲੇ ਹੋਏ ਆ, ਬਹੁਤ ਸੋਹਣੇ ਪ੍ਰਬੰਧ ਰਹੇ ਆ ਸਾਰੇ। ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ। ਤੇ ਵਲੰਟੀਅਰ ਜਿੰਨੇ ਵੀ ਹੈਗੇ ਆ ਅੰਡਰ ਸਤਾਰਾਂ ਹੱਥ ਨਾਲੇ, ਉੱਤੇ ਇੱਧਰ ਆ ਜਾਓ ਸਾਰੇ, ਮੇਰੇ ਕੋਲੇ ਆ ਜਾਓ। ਅੰਡਰ ਸਤਾਰਾਂ ਹੱਥ ਨਾਲੇ ਮੁੰਡੇ ਉਰੇ ਆਓ, ਸਾਰੇ ਆ ਜਾਓ। ਜ਼ਿਲ੍ਹੇ ਦਾ ਇਹ ਰੱਸਾਕਸ਼ੀ ਮੁਕਾਬਲਾ ਇਹ ਕੰਪਲੀਟ ਹੋ ਗਿਆ। ਬਹੁਤ ਸੋਹਣਾ ਮੈਚ ਹੋਇਆ, ਸਾਰੇ ਅਹ, ਨਿਰਪੱਖ ਫੈਸਲੇ ਹੋਏ ਆ ਦੋ ਦਿਨ। ਓਕੇ ਜੀ, ਬਾਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਫੇਰ ਮਿਲਦੇ ਆ ਕਿਸੇ ਨਵੇਂ ਵਲੌਗ ਨਾਲ। Thank you.